ਹਾਂਜੀ ਸਰ, ਕੀ ਨਾਮ ਜੀ ਆਪਣਾ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਸੁਨੀਲ ਅਰੋੜਾ ਹੈ ਔਰ ਮੈਂ ਗੁਰੂ ਅਮਰਦਾਸ ਐਵਨਿਊ 6A ਦੇ ਵਿੱਚ ਕਿਰਾਏ ਤੇ ਹਾਂ। ਅੱਜ ਤੋਂ 5-7 ਦਿਨ ਪਹਿਲੇ ਵੀ ਜਿਹੜਾ ਮਾਲਕ ਹੈ, ਜੋ ਕਿ ਆਪਣੇ ਆਪ ਨੂੰ ਕਹਿੰਦਾ ਜੀ ਮੈਂ ਇੱਕ ਪੁਲਿਸ ਮੁਲਾਜ਼ਮ ਹਾਂ, ਇਹਦੇ ਨਾਲ ਕੋਈ ਗੈਂਗਸਟਰ ਟਾਈਪ ਬੰਦੇ ਆਏ ਸੀਗੇ, ਜਿਨ੍ਹਾਂ ਦਾ ਜਿਹੜੇ ਘਰ ਦੇ ਵਿੱਚ ਜਿਹੜੇ ਆ ਵੜ ਗਏ ਸੀਗੇ। ਅਸੀਂ ਕੰਪਲੇਂਟ ਕੀਤੀ 112 ਤੇ, ਜਿਹਦੀ ਚੌਂਕੀ ਗੁਮਟਾਲਾ ਨੂੰ ਜਿਹੜੀ ਹੈ ਦਰਖਾਸਤ ਰਿਟਰਨ ਵੀ ਦਿੱਤੀ ਸੀਗੀ ਔਰ ਬੈਠ ਕੇ ਗੱਲ ਇਹ ਹੋਈ ਸੀ ਵੀ ਸੋਮਵਾਰ ਬੈਠ ਕੇ ਆਪਸ 'ਚ ਜਿਹੜਾ ਨਿਪਟਾਰਾ ਕੀਤਾ ਜਾਏਗਾ। ਅੱਜ ਸਵੇਰੇ 15 ਤੋਂ 20 ਬਦਮਾਸ਼ ਲੈ ਕੇ ਵਿਦ ਕਟਰ ਘਰ ਦੇ ਅੰਦਰ ਐਂਟਰ ਕਰ ਗਏ, ਅੰਦਰ ਤੋੜ ਭੰਨ ਕੀਤੀ ਤੇ ਬਾਹਰ ਜਿਹੜਾ ਸਮਾਨ ਸੁੱਟਿਆ ਗਿਆ। ਮੇਰੇ ਮਦਰ ਨੇ 85 ਤੋਂ 90 ਸਾਲ ਏਜ ਆ ਉਹਨਾਂ ਦੀ, ਜਿਨ੍ਹਾਂ ਨੂੰ ਸੱਟ ਲੱਗੀ ਹੈ। ਮੇਰਾ ਇੱਕ ਬ੍ਰਦਰ ਹੈ ਹੈਂਡੀਕੈਪ 100%, ਉਹਨੂੰ ਸੱਟ ਲੱਗੀ ਹੈ। ਮੇਰੀ ਵਾਈਫ ਨੂੰ ਜਿਹੜੇ ਹੈ ਸੱਟ ਹੈ।
ਕਿੰਨੇ ਟਾਈਮ ਤੋਂ ਤੁਸੀਂ ਕਿਰਾਏ ਤੇ ਰਹਿ ਰਹੇ ਹੋ?
ਅਸੀਂ ਇੱਥੇ ਪਿਛਲੇ 7-8 ਮਹੀਨੇ ਤੋਂ ਰਹਿ ਰਹੇ ਹਾਂ ਜੀ।
ਠੀਕ ਹੈ। ਤੇ ਮਾਲਕ ਮਕਾਨ ਵੱਲੋਂ ਪਹਿਲਾਂ ਕੋਈ ਨੋਟਿਸ ਦਿੱਤਾ ਗਿਆ ਕਿ ਭਾਜੀ ਮਕਾਨ
ਕੋਈ ਨੋਟਿਸ ਨਹੀਂ ਜੀ, ਕੋਈ ਨੋਟਿਸ ਨਹੀਂ ਜੀ।
ਸੋਮਵਾਰ ਤੋਂ ਪਹਿਲੇ ਹੀ ਇਹਨਾਂ ਨੇ ਆ ਕੇ
ਹਾਂ ਬਿਲਕੁਲ ਜੀ, ਬਿਲਕੁਲ ਹਾਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਕਾਰਨ ਹੈ ਜੀ ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਜੋ ਇਹਨਾਂ ਨੇ ਕੀਤਾ ਹੈਗਾ, ਇਹਨਾਂ ਦਾ ਬਣਦੀ ਕਾਰਵਾਈ ਕੀਤੀ ਜਾਵੇ। ਇਹ ਜੰਗਲ ਰਾਜ ਨਹੀਂ ਹੈਗਾ ਅੰਮ੍ਰਿਤਸਰ 'ਚ।
ਕਿੰਨੇ ਕੁ ਵਜੇ ਬੰਦੇ ਆਏ ਸੀ ਜਿਹਨਾਂ ਨੇ?
ਇਹ ਸਵੇਰੇ ਜੀ 6:30 7 ਵਜੇ ਵੜੇ ਆ ਬੰਦੇ ਅੰਦਰ।
ਤੁਸੀਂ ਸਾਰਾ ਪਰਿਵਾਰ ਸੁੱਤਾ ਹੋਇਆ ਸੀ ਜਦੋਂ?
ਹਾਂ ਬਿਲਕੁਲ ਸੁੱਤੇ ਸਾਂ ਜੀ।
ਪੁਲਿਸ ਵੱਲੋਂ ਪੁਲਿਸ ਵੀ ਆਈ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵੱਲੋਂ ਜੀ ਹਾਲੇ PCR ਮੁਲਾਜ਼ਮ ਆਏ ਨੇ, ਠੀਕ ਹੈ, ਔਰ ਉਹਨਾਂ ਵੱਲੋਂ ਹਾਲੇ ਕੋਈ ਕਾਰਵਾਈ ਨਹੀਂ। ਅਫਸਰਾਂ ਨਾਲ ਗੱਲ ਹੋ ਰਹੀ ਹੈ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਮੁਲਾਜ਼ਮ ਆ ਰਹੇ ਨੇ। ਤੇ ਹੁਣ ਮੇਰੀ SHO ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਹੈਗੇ ਆ।
ਅਗਰ ਤੁਸੀਂ ਸਮਾਜ ਦੇ ਨਾਲ ਵਿਚਰਦੇ ਹੋ, ਅਗਰ ਤੁਹਾਡਾ ਹੀ ਮਸਲਾ ਇਸ ਤਰ੍ਹਾਂ ਦਾ ਹੋਵੇ, ਕੀ ਸਮਝਦੇ ਹੋ?
ਮੈਂ ਸਮਝਦਾ ਵੀ ਜੇ ਇਸੇ ਤਰ੍ਹਾਂ ਸਾਡੇ ਵਰਗਿਆਂ ਲੋਕਾਂ ਦੇ ਨਾਲ ਇਹ ਮਸਲਾ ਇਸ ਤਰ੍ਹਾਂ ਆ ਜਾਂਦਾ ਹੈਗਾ, ਤੇ it means ਵੀ ਪੰਜਾਬ ਦੇ ਵਿੱਚ ਜਿਹੜਾ ਖਾਸ ਕਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਵਿਫਲ ਹੋ ਚੁੱਕਾ।
ਹੁਣ ਕੀ ਮੰਗ ਕਰਦੇ ਪੁਲਿਸ ਕੋਲੋਂ?
ਕਾਰਨ ਜੀ ਕਹਿੰਦੇ ਜਿਹੜੇ ਬੰਦੇ ਅੰਦਰ ਵੜੇ ਨੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਨੇ ਸਾਡਾ ਨੁਕਸਾਨ ਕੀਤਾ ਉਹਦੀ ਭਰਪਾਈ ਹੋਣੀ ਚਾਹੀਦੀ ਹੈ। ਹਾਂ।
ਅਸੀਂ ਤਾਂ ਸੋਏ ਹੋਏ ਸੀ ਸਵੇਰੇ, ਇੱਕਦਮ ਇਹਨਾਂ ਨੇ ਆ ਕੇ ਬਾਹਰੋਂ ਗੇਟ ਤੋੜ ਭੰਨ ਦੀ ਆਵਾਜ਼ ਆਈ। ਮੈਂ ਕਿਹਾ ਸ਼ਾਇਦ ਨਾਲ ਦੇ ਘਰ ਫੰਕਸ਼ਨ ਆ, ਉੱਥੇ ਕੋਈ ਰੱਖ ਰਹੇ ਸਮਾਨ ਉਹ ਲੋਕ। ਇੱਕਦਮ ਹੀ ਇਹਨਾਂ ਨੇ ਬੂਹੇ ਖੜਕਾਣੇ ਸ਼ੁਰੂ ਕਰਤੇ। ਅਸੀਂ ਬੂਹਾ ਬੰਦ ਕਰ ਦਿੱਤਾ। ਮੈਂ ਹਸਬੈਂਡ ਨੂੰ ਕਿਹਾ ਤੁਸੀਂ ਅੰਦਰ ਆ ਜਾਓ, ਬੂਹਾ ਨਾ ਖੋਲੋ ਇਹਨਾਂ ਨੂੰ, ਉਹ ਕਾਫੀ ਜਣੇ ਹੈਗੇ ਆ। ਤੇ ਉਹ ਇੱਕਦਮ ਹੀ ਇਹਨਾਂ ਨੇ ਇੱਧਰਲਾ ਬੂਹਾ ਤੋੜ ਕੇ, ਮੇਰੀ ਬੇਟੀ ਇੱਧਰ ਸੌਂਦੀ ਸੀ ਜਿੱਧਰ ਦਾ ਇਹਨਾਂ ਨੇ ਗੇਟ ਤੋੜਿਆ, ਬੇਟੀ ਨੂੰ ਪਕੜ ਕੇ ਉਹ ਜਿਹੜੀ ਤਿੰਨ ਚਾਰ ਲੇਡੀਜ਼ ਹੈ ਤਿੰਨਾਂ ਨੇ ਉਹਨੂੰ ਇੰਨਾ ਕੁੱਟਿਆ ਛੋਟੇ ਬੱਚੇ ਨੂੰ, ਕੋਈ ਕਹਿਣ ਦੀ ਹੱਦ ਨਹੀਂ। ਉਹ ਬਜ਼ੁਰਗ ਜੇ ਹੈਗੇ ਵਿੱਚ, ਉਹਨਾਂ ਨੇ ਮੇਰਾ ਕੋਲ ਤੋਂ ਫੋਨ ਛੀਨ ਕੇ ਮੈਨੂੰ ਇੰਨੇ ਧੱਕੇ ਮਾਰੇ ਆ ਬਾਹਰ ਨੂੰ। ਬੰਦੇ ਹੋਰ ਜਿਹੜੇ 8-10 ਹੈਗੇ ਸੀ ਉਹ ਤੇ ਵਿੱਚੋਂ ਚਲੇ ਵੀ ਗਏ ਆ ਤੇ ਹੁਣ 4-5 ਜਣੇ ਅੰਦਰ ਬੈਠੇ ਆ। ਬਾਕੀ ਸਾਰਿਆਂ ਨੂੰ ਤੇ ਇਹਨਾਂ ਨੇ ਛੱਡਤਾ, ਸਾਰਾ ਸਮਾਨ ਚੁੱਕ ਕੇ ਬਾਹਰ ਸੁੱਟਿਆ। ਮੇਰੀ ਮਦਰ ਨੂੰ ਬਾਹਰ ਸੁੱਟਿਆ, ਉਹਨਾਂ ਨੂੰ ਇੰਨੀ ਸੱਟ ਲੱਗੀ, ਉਹ ਵਿਚਾਰੇ ਚੱਲਣ ਜੋਗੇ ਨਹੀਂ ਹੈਗੇ, ਉਹਨਾਂ ਨੂੰ ਚੁੱਕ ਕੇ ਇਸ ਤਰ੍ਹਾਂ ਬੈੱਡ ਤੋਂ ਥੱਲੇ ਸੁੱਟਤਾ ਉਹਨਾਂ ਨੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਕਰਨੇ ਆ, ਕਿੰਨੀ ਦੇਰ ਹੋ ਗਈ ਅਸੀਂ ਬਾਹਰ ਬੈਠੇ ਹਾਂ, ਵਿਚਾਰੇ ਉਹਨਾਂ ਕੋਲੋਂ ਕੋਈ ਹੈ ਨਹੀਂ, ਤੇ ਤੁਸੀਂ ਕਮ ਸੇ ਕਮ ਉਹਨਾਂ ਨੂੰ ਬਾਹਰ ਕੱਢੋ ਤੇ ਜਾਂ ਤੇ ਹੋਵੇ ਨਾ ਕਿਰਾਇਆ ਨਾ ਦੇ ਰਹੀ ਹੋਈਏ, ਕੁਛ ਨਾ ਕਰ ਰਹੀ, ਗੱਲ ਹੋ ਗਈ ਕਿ ਅਸੀਂ ਖਾਲੀ ਕਰ ਦਾਂਗੇ ਤੁਹਾਡੀ ਜਗ੍ਹਾ। ਇਹ ਪਹਿਲੇ ਵੀ 5-4 ਦਿਨ ਪਹਿਲੇ ਵੀ ਆਏ ਕਿ ਅਸੀਂ ਜਗ੍ਹਾ ਦਿਖਾਣੀ ਹੈ, ਮੈਂ ਇਹਨਾਂ ਨੂੰ ਅੰਦਰ ਕਰ ਲਿਆ। ਤਦ ਵੀ ਐਸੇ ਲੇਡੀ ਨੇ ਮੇਰੇ ਬੱਚੇ ਨੂੰ, ਤਦ ਵੀ ਇਹਨੇ ਮੈਨੂੰ ਵੀ ਧੱਕੇ ਮਾਰੇ, ਮੇਰੇ ਬੱਚੇ ਨੂੰ ਵੀ ਗਾਲਾਂ ਕੱਢੀਆਂ। ਉਦੋਂ ਵੀ ਕੋਈ ਗੱਲ ਨਹੀਂ ਹੋਈ, ਸਿਰਫ ਉੱਥੇ ਕੰਪਲੇਂਟ ਪਈ ਸਾਡੀ ਥਾਣੇ ਦੇ ਵਿੱਚ, ਗੁਮਟਾਲਾ ਥਾਣੇ 'ਚ।
ਠੀਕ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਅਮਰਜੀਤ ਸਿੰਘ।
ਹਾਂਜੀ।
ਇਹ ਮਕਾਨ ਮੈਂ ਇੱਥੇ ਵਿਸ਼ਾਲ ਸ਼ਰਮਾ ਨੂੰ ਦਿੱਤਾ ਸੀ ਤੇ ਇਹਨਾਂ ਦਾ ਮੈਨੂੰ ਕੋਈ ਪਤਾ ਨਹੀਂ ਇਹ ਕੌਣ ਹੈ ਕੌਣ ਨਹੀਂ। ਤੇ ਉਹ ਮੇਰੇ ਕੋਲ ਮਹੀਨੇ ਲੈ ਗਿਆ ਸੀ, ਮੁੜ ਕੇ ਉਹ ਪਤਾ ਨਹੀਂ ਕਿੱਥੇ ਆ, ਹੁਣ ਉਹ ਆਉਣ ਨਹੀਂ ਡਿਆ। ਤੇ ਇਹਨਾਂ ਨੇ ਗਾਂਹ ਦਾ ਗਾਂਹ ਆਪਣਾ ਮਕਾਨ ਦੇ ਦਿੱਤਾ। ਤੇ ਇਹ ਆਂਦੇ ਜੀ ਅਸੀਂ ਫਲਾਣੇ ਸ਼ਿਵ ਸੈਨਾ ਦੇ ਬੰਦੇ ਫਲਾਣੇ ਦੇ ਜਗ੍ਹਾ, ਮੈਨੂੰ ਕਹਿਣ ਧਮਕੀਆਂ ਆਉਣ ਡੇ ਰੋਜ਼, ਕਦੀ ਬਾਹਰੋਂ ਆਉਣ ਡੇ ਕਦੇ ਇੱਥੋਂ। ਮੇਰੇ ਕੋਲ ਆਹ ਫੋਨ ਵੀ ਉਹਨਾਂ ਦਾ ਹੈਗਾ ਬਾਹਰ ਵਾਲਿਆਂ ਦਾ।
ਪਰ ਉਹ ਕਹਿੰਦੇ ਵੀ ਮੈਂ ਕਿਰਾਇਆ ਦਿੰਦਾ ਰਹੀ ਕਿਰਾਏ ਤੇ।
ਨਹੀਂ, ਮੈਨੂੰ ਕੋਈ ਕਿਰਾਇਆ ਨਹੀਂ ਦਿੱਤਾ, ਮੈਨੂੰ ਕੁਛ ਨਹੀਂ ਕੀਤਾ ਇਹਨਾਂ ਨੇ।
ਕਿਰਾਇਨਾਮਾ ਲਿਖਿਆ ਹੋਵੇ ਇਹਨਾਂ ਨੂੰ?
ਤੇ ਨਹੀਂ, ਇਹਨਾਂ ਨੇ ਕੋਈ ਕਰਾਰਨਾਮਾ ਨਹੀਂ ਮੇਰੇ ਕੋਲ ਹੈ। ਮੈਂ ਰੋਜ਼ ਕਹਿੰਦਾ ਰਿਹਾ ਵੀ ਇਹਨਾਂ ਤੇ ਲਿਖਾਓ ਲਿਖਾਓ, ਕੁਛ ਇਹਨਾਂ ਨੇ ਮੈਨੂੰ ਵਿਸ਼ਾਲ ਦਾ ਕਹਿੰਦਾ ਰਿਹਾ ਲਿਖਾ ਦਿੰਦਾ। ਜਿੱਦਣ ਅਸੀਂ ਆਏ ਤਾਂ ਅਸੀਂ ਵੇਖਿਆ ਤਾਂ ਹੋਰ ਹੀ ਕੋਈ ਬੰਦੇ ਵਿੱਚ ਬੈਠੇ ਹੋਏ ਆ, ਉਹ ਬੰਦਾ ਹੀ ਨਹੀਂ ਹੈਗਾ ਜਿਹੜਾ ਨਾਂ ਲੈਣ ਡੇ।
ਜਿਸ ਬੰਦੇ ਨੂੰ ਤੁਸੀਂ ਮਕਾਨ ਦਿੱਤਾ ਕਿਰਾਏ ਤੇ, ਇਹ ਉਹ ਬੰਦੇ ਨਹੀਂ ਗੇ, ਇਹ ਕੋਈ ਹੋਰ ਹੈ?
ਉਹ ਬੰਦੇ ਨਹੀਂ ਹੈਗੇ ਜੀ, ਹੋਰ ਹੈ।
ਇੱਕ ਮਿੰਟ, ਤੇ ਅੱਜ ਜਿਹੜਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਤੁਸੀਂ ਧੱਕੇ ਨਾਲ ਅੰਦਰ ਵੜੇ ਜੇ।
ਨਹੀਂ, ਅਸੀਂ ਧੱਕੇ ਨਾਲ ਨਹੀਂ ਵੜੇ ਜੀ, ਅਸੀਂ ਆਪਣੇ ਘਰ ਵੜੇ ਸੀਗਾ। ਉਹ ਕੌਣ ਜੇ ਤੁਸੀਂ, ਕੌਣ ਸਾਡੇ ਘਰ ਅੰਦਰ ਵੜੇ ਜੀ?
ਅੱਛਾ, ਤੁਸੀਂ ਕਿਸੇ ਹੋਰ ਨੂੰ ਮਕਾਨ ਦਿੱਤਾ ਸੀ, ਇਹਨਾਂ ਨੂੰ ਨਹੀਂ ਦਿੱਤਾ ਸੀ?
ਹਾਂ, ਇਹਨਾਂ ਨੂੰ ਨਹੀਂ ਦਿੱਤਾ।
ਤੁਸੀਂ ਕਿਸ ਬੰਦੇ ਨੂੰ ਦਿੱਤਾ ਸੀ ਮਕਾਨ?
ਵਿਸ਼ਾਲ ਸ਼ਰਮਾ ਵਾ ਜੀ, ਉਹਨੂੰ ਅਸੀਂ ਜਾਣਦੇ, ਉਹਨੂੰ ਹੀ ਸਾਰਾ ਕੁਝ ਕੀਤਾ ਵਾ।
ਵਿਸ਼ਾਲ ਸ਼ਰਮਾ ਜੀ। ਉਹ ਕਿੱਥੇ ਹੈਗਾ ਹੁਣ?
ਹਾਂ, ਇਹ ਧੱਕੇ ਨਾਲ ਆਂਦੇ ਜੀ, ਅਸੀਂ ਇੱਥੇ ਸਾਰਿਆਂ ਨੂੰ ਕਿਹਾ ਵੀ ਧੱਕੇ ਨਾਲ ਰਜਿਸਟਰ।
ਵਿਸ਼ਾਲ ਸ਼ਰਮਾ ਕਿੱਥੇ ਜੇ?
ਪਤਾ ਨਹੀਂ ਮੈਨੂੰ ਉਹ ਵਿਸ਼ਾਲ ਸ਼ਰਮਾ ਹੁਣ ਮੰਦਰ ਆ ਜੇ।
ਵਿਸ਼ਾਲ ਸ਼ਰਮਾ ਕਿੱਥੇ ਹੈਗਾ ਜੀ ਹੁਣ?
ਵਿਸ਼ਾਲ ਸ਼ਰਮਾ ਤੁਹਾਨੂੰ ਨਹੀਂ ਪਤਾ, ਉਹ ਹੁਣ ਆ ਨਹੀਂ ਡਿਆ ਇੱਥੇ, ਇਹਨੂੰ ਬੜਾ ਫੋਨ ਕੀਤਾ, ਆਉਣ ਨਹੀਂ ਡਿਆ।
ਉਹ ਆ ਨਹੀਂ ਤੁਸੀਂ ਉਹਨੂੰ ਕਿਰਾਏ ਤੇ ਦਿੱਤਾ ਸੀ, ਕਿੰਨੇ ਰੁਪਈਏ 'ਚ ਦਿੱਤਾ ਸੀ ਕਿਰਾਏ ਤੇ?
ਇਹਨਾਂ ਵੱਲੋਂ ਕਿਹਾ ਗਿਆ
ਉਹ ਕੋਈ ਕਿਰਾਏ ਤੇ ਨਹੀਂ ਦਿੱਤਾ ਉਹਨੂੰ, ਸਿਰਫ ਯਾਰੀ ਦੋਸਤੀ ਦਿੱਤਾ ਸੀ। ਉਹ ਆਂਦਾ ਮੇਰਾ ਮਕਾਨ ਬਣ ਡਿਆ ਵਾ ਤੇ ਬਸ ਮੇਰੀ ਫੈਮਿਲੀ ਨੇ ਰਹਿਣਾ ਵਾ। ਮੈਂ ਫੈਮਿਲੀ ਨਹੀਂ ਵੇਖੀ, ਮੈਨੂੰ ਨਹੀਂ ਪਤਾ ਇਹ ਆ ਫੈਮਿਲੀ ਕੌਣ ਫੈਮਿਲੀ ਆ।
ਇਹਨਾਂ ਵੱਲੋਂ ਕਿਹਾ ਗਿਆ ਕਿ ਸੋਮਵਾਰ ਦਾ ਟਾਈਮ ਦਿੱਤਾ ਸੀ ਇਹਨਾਂ ਨੇ ਪਹਿਲੇ ਇਸ
ਨਹੀਂ ਜੀ, ਇਹਦਾ ਚੌਂਕੀ ਇੰਚਾਰਜ ਨੇ ਵੀ ਇਹਨਾਂ ਨੂੰ ਫੋਨ ਕੀਤਾ ਸੀ। ਚੌਂਕੀ ਇੰਚਾਰਜ ਨੂੰ ਆਂਦੇ ਜੀ ਅਸੀਂ ਬਾਹਰ ਗਏ ਜੰਮੂ ਆ ਫਲਾਣੀ ਜਗ੍ਹਾ ਵਾ, ਇੱਥੇ ਸਾਰਾ ਦਿਨ ਸਾਰਾ ਕੁਝ ਇੱਥੇ ਹੀ, ਰੋਜ਼ ਆਉਂਦਾ ਰੋਜ਼ ਜਾਂਦਾ ਇੱਥੋਂ ਘਰੋਂ ਉੱਥੇ ਆਪਣੇ ਕਿਤੇ ਵੀ ਇੱਥੇ ਕੰਮ ਤੇ ਜਾਂਦਾ।
ਹੁਣ ਮੰਗ ਕੀ ਕਰਦੇ ਤੁਸੀਂ?
ਇਹਨਾਂ ਨੇ ਪਹਿਲੋਂ ਵੀ ਕਿਤੇ ਮੈਨੂੰ ਇਹਨਾਂ ਨੇ ਪ੍ਰਤਾਪ ਨਗਰ ਕਿਤੇ ਇਹਨਾਂ ਨੇ ਪਹਿਲੋਂ ਵੀ ਇਹੀ ਕਰਕੇ ਆਏ ਆ, ਉੱਥੇ ਵੀ ਇਹੀ ਗੱਲਾਂ ਕੀਤੀਆਂ ਇਹਨਾਂ ਨੇ, ਉੱਥੇ ਵੀ ਇਹੀ ਕੰਮ ਕਰਕੇ ਆਏ ਆ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਮੈਂ ਇਹੀ, ਮੇਰਾ ਘਰ ਹੈ, ਮੇਰਾ ਇਨਸਾਫ ਚਾਹੀਦਾ ਵੀ ਮੈਂ ਆਪਣੇ ਘਰ 'ਚ ਹੀ ਨਹੀਂ ਰਹਿ ਸਕਦਾ ਜੀ, ਮੇਰਾ ਸਾਰਾ ਕੁਝ ਅੰਦਰ ਆ।
ਇਹਨਾਂ ਵੱਲੋਂ ਕਿਹਾ 15-16 ਬੰਦਿਆਂ ਨਾਲ ਵੀ ਗੁੰਡਾਗਰਦੀ ਤੁਹਾਡੇ ਤੇ।
ਨਹੀਂ, 15-16 ਕਾਹਦੇ ਬੰਦੇ ਆਏ ਜੀ? ਮੇਰਾ ਆਪਣਾ ਘਰ ਹੈ, ਮੇਰਾ ਫਰਨੀਚਰ ਅੰਦਰ ਲੱਗਾ, ਇਹ ਆਂਦੇ ਸਾਡਾ ਸਾਰਾ ਕੁਝ, ਸਾਰਾ ਕੁਝ ਸਾਡਾ। ਅਸੀਂ ਕਿੱਥੇ ਜਾਈਏ, ਮਰੀਏ ਜਾਂ ਸਾਨੂੰ ਜ਼ਹਿਰ ਦੋ ਤਾਂ ਅਸੀਂ ਇੱਥੇ ਮਰ ਜਾਂਦੇ ਆ। ਇਹਨੂੰ ਕਿ ਸਾਰਾ ਕੁਝ ਤੁਸੀਂ ਲੈ ਲਓ।
ਕਿੰਨੀ ਦੇਰ ਦਾ ਤੁਸੀਂ ਇੱਥੇ ਹੈਗਾ ਤੁਹਾਡਾ ਮਕਾਨ?
ਸਾਡਾ 10 ਸਾਲ ਹੋ ਗਏ ਸਾਨੂੰ ਇੱਥੇ। ਅਸੀਂ 10 ਸਾਲ ਪਹਿਲਾਂ ਪੁਰਾਣਾ ਲਿਆ ਮੈਂ ਮਕਾਨ। ਇਹ ਬਹੁਤ ਜ਼ਿਆਦਾ ਸਾਡਾ ਧੱਕਾ ਕਰਨ ਡੇ ਆ ਜੀ। ਅਸੀਂ ਕਿੱਥੇ ਜਾਈਏ, ਕਿਹੜੇ ਖੂਹ ਪਈਏ?
ਹੁਣ ਪੁਲਿਸ ਆਈ ਹੈ, ਪੁਲਿਸ ਵੱਲੋਂ ਕੀ ਕੀਤਾ ਹੈ ਕਿਹਾ ਜਾ ਰਿਹਾ?
ਵੇਖੋ ਜੀ, ਹੁਣ ਉਹ ਤੇ ਮੈਂ ਲਿਖਾਇਆ ਕੱਖ ਨਹੀਂ, ਮੈਨੂੰ ਨਹੀਂ ਪਤਾ, ਮੈਂ ਉੱਦਾਂ ਹੀ ਦਿੱਤਾ ਨਾ ਕਿਰਾਇਆ ਨਾ ਕੋਈ। ਫਿਰ ਮੁੜ ਕੇ ਕਹਿੰਦੇ ਜੀ ਕਿਰਾਇਆ ਪਾਉਂਦਾ ਵੇ। ਉਹ ਤੇ ਮੈਨੂੰ ਉੱਥੋਂ ਜਾ ਕੇ ਵੇਖੋ, ਮੇਰੀ ਦੁਕਾਨ ਹੈ ਕਰਿਆਨੇ ਦੇ ਘਰ, ਉਹਦੇ ਉੱਤੇ ਮੈਂ ਸੌਦਾ ਦਿੰਦਾ ਰਿਹਾ ਇਹਨਾਂ ਨੂੰ। ਉਹ ਭੈਣ ਹੋਰ ਪਤਾ ਨਹੀਂ ਕੀ ਕੁਛ ਮੈਨੂੰ ਕਹਿੰਦੇ ਰਹੇ ਆ। ਦੁਖੀ ਹੋਇਆ ਬੰਦਾ ਕੀ ਕਰੇ ਫਿਰ? ਹੁਣ ਤੁਸੀਂ ਦੱਸੋ, ਤੁਸੀਂ ਆਪ ਸਿਆਣੇ ਜੀ, ਸਾਰੀ ਪਬਲਿਕ ਦੱਸੇ ਮੈਨੂੰ ਵੀ ਮੈਂ ਦੁਖੀ ਹੋਇਆ ਬੰਦਾ ਕੀ ਕਰੇਗਾ।
ਇਹ ਜਿਹੜਾ ਇਲਾਕੇ ਦੇ ਵਿੱਚ ਗੁੰਡਾਗਰਦੀ
ਉਹ ਇਹ ਦੋਵਾਂ ਝਗੜਾ ਸੀ ਕੋਈ ਮਕਾਨ ਦਾ ਸੀ ਤੇ ਉਹਦੇ ਸੰਬੰਧੀ ਅਸੀਂ ਲੈ ਕੇ ਚੱਲੇ ਅਫਸਰਾਂ ਨੇ ਉੱਥੇ ਦੋਵਾਂ ਪਾਰਟੀਆਂ ਨੂੰ।
ਦੋਨੋਂ ਪਾਰਟੀ ਨੂੰ ਲੈ ਕੇ ਚੱਲੇ ਹੈ, ਕੀ ਕੁਝ ਪਤਾ ਲੱਗਾ ਮਕਾਨ ਨੂੰ ਲੈ ਕੇ?
ਇਹ ਮਕਾਨ ਦਾ ਕਿਰਾਏਦਾਰ ਦਾ ਤੇ ਮਾਲਕ ਦਾ ਹੀ ਹੈ ਜੀ।
ਠੀਕ ਹੈ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.